ਉਹ ਕਿੱਥੇ ਰਿੰਕੂ? ਤਾਂ ਇਹ ਤਸਵੀਰ ਹੈ ਉਹਨਾਂ ਦੀ ਅੰਤਿਮ ਯਾਤਰਾ ਤੇ ਇਸ ਤੋਂ ਬਾਅਦ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਉਹ ਅੱਜ ਕਰ ਦਿੱਤਾ ਜਾਏਗਾ। ਸੋ ਹਰੇਕ ਅੱਖ ਜਿਹੜੀ ਹੈ ਅੱਜ ਉਹ ਨਮ ਹੈ, ਸ਼ਰਧਾਂਜਲੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ।
ਤੁਹਾਡਾ ਡਾਟਾ ਡੂਟਾ ਭੇਜਣ ਦਾ ਕਿੱਦਾਂ ਹੈ?
ਲਾਈਵ
ਲਾਈਵ ਇੱਥੇ ਹੈ ਹੀ ਨਹੀਂ ਭੈਣ ਚੋਦ ਡਾਟਾ ਭੇਜਣ ਦਾ।
ਲਾਈਵ ਮੇਰੀ ਗੱਲ ਸੁਣ, ਇੱਥੇ ਆਈ ਇੱਕ ਮਿੰਟ, ਜਿੱਥੇ ਮੇਰੇ ਕੋਲ ਫੋਨ ਲਿਆ ਨਾ, ਫੋਨ ਭੇਜਣੀ, ਇੱਥੇ ਆਈ ਜਿੱਥੋਂ ਫੋਨ ਲਿਆ ਸੀ। ਹੈਲੋ। ਤਾਂ ਅਗਨ ਭੇਟ ਕੀਤੀ ਜਾ ਰਹੀ ਜਾ ਚੁੱਕੀ ਹੈ ਸੋ ਪਰਿਵਾਰਕ ਮੈਂਬਰਾਂ ਦੇ ਵੱਲੋਂ। ਤਾਂ ਇਹ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਤਮਾਮ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ। ਸੋ ਬੜੀ ਦੁੱਖ ਦੀ ਘੜੀ ਹੈ, ਹਰੇਕ ਦੀ ਅੱਖ ਨਮ ਹੈ। ਇੱਧਰ ਬੀ ਐਨ ਸ਼ਰਮਾ ਜੀ ਤੇ ਮਲਕੀਤ ਰੌਣੀ ਹੋਣੀ ਆ ਰਹੇ ਨੇ। ਬੜੀ ਦੁੱਖ ਦੀ ਘੜੀ ਦੇ ਵਿੱਚ ਅਜੇ ਸਾਰੇ ਲੋਕ ਜਿਹੜੇ ਆ, ਉਹਨਾਂ ਨੂੰ ਚਾਹੁਣ ਵਾਲੇ, ਉਹਨਾਂ ਦੇ ਸੰਬੰਧੀ ਕਲਾਕਾਰ ਪਹੁੰਚੇ ਨੇ। ਬੀ ਐਨ ਸ਼ਰਮਾ ਤੇ ਮਲਕੀਤ ਰੌਣੀ ਹੋਣੀ ਵੀ ਪਹੁੰਚੇ ਹੋਏ ਨੇ। ਅਗਨ ਭੇਟ ਕੀਤੀ ਗਈ ਹੈ ਉਹਨਾਂ ਨੂੰ। ਇਹ ਤਸਵੀਰਾਂ ਬਹੁਤ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ।
ਭਰਾ ਲਾ, ਬੜੀ ਮਿਹਨਤ ਨਾਲ ਸ਼ਾਟ ਮਾਰਿਆ। ਭੇਜੀ ਮੈਨੂੰ ਹੈ, ਭੇਜੀ ਨਾ, ਮੈਂ ਨੰਬਰ ਭੇਜਾਂ।
ਤਾਂ ਅਗਨ ਭੇਟ ਕੀਤੀ ਜਾ ਚੁੱਕੀ ਹੈ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉਹ ਬੜੇ ਦੁਖੀ ਨੇ ਸਾਰੇ।
ਤੇਰੇ ਕੋਲ ਨੰਬਰ ਨਹੀਂ ਹੈ ਮੇਰਾ? ਦੇਖਿਓ ਜੀ ਇੱਕ ਮਿੰਟ। ਬੋਲਡ ਕਰਤਾ, ਭੇਜ ਦੀ ਮੜਾ ਹੈ।
ਹੁਣ
ਬਹੁਤ ਵੱਡਾ ਸ਼ਾਟ ਦੇ ਮਾੜਾ। ਰਹਿਣ ਦੇ।
ਤਾਂ ਅਗਨ ਭੇਟ ਕੀਤੀ ਜਾ ਚੁੱਕੀ ਹੈ। ਤਸਵੀਰਾਂ ਦਿਖਾ ਰਹੇ ਹਾਂ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਹੁਤ ਦੁੱਖ ਵੀ ਹੈ, ਅੱਜ ਹਰੇਕ ਦੀ ਅੱਖ ਜਿਹੜੀ ਉਹ ਨਮ ਹੈ। ਸੋ ਪਰਿਵਾਰਕ ਮੈਂਬਰ, ਉਹਨਾਂ ਦੀ ਧਰਮ ਪਤਨੀ ਜਿਹਦੀਆਂ ਅੱਖਾਂ ਜਿਹੜੀਆਂ ਨੇ ਉਹ ਵੀ ਨਮ ਨੇ, ਨਾਲ ਅਲਾਪ ਹੋਣੀ ਨੇ, ਪੁਖਰਾਜ ਨੇ, ਉਹਨਾਂ ਦੇ ਸਾਥੀ ਜਿਹੜੇ ਨੇ, ਇਹ ਤੁਸੀਂ ਦੇਖ ਸਕਦੇ ਹੋ। ਠੀਕ।
ਤਾਂ ਤਮਾਮ ਸ਼ਖਸੀਅਤਾਂ ਦੀ ਅਸੀਂ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਚੁੱਕੇ ਨੇ ਜਸਵਿੰਦਰ ਭੱਲਾ ਜੀ, ਔਰ ਇਹ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਲਗਾਤਾਰ ਕਰ ਰਹੇ ਹਾਂ। ਤਾਂ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਚੁੱਕੇ ਨੇ, ਇਹ ਦੇਖ ਸਕਦੇ ਹੋ ਤੁਸੀਂ।